ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। Welcome to our new video. ਸਵਾਗਤ ਹੈ ਤੁਹਾਡਾ ਮੇਰੇ YouTube channel ਤੇ Fit With Manpreet. ਸਭ ਤੋਂ ਪਹਿਲਾਂ ਤਾਂ ਜਿਹੜਾ ਇਹ ਚੈਨਲ ਸਟਾਰਟ ਕੀਤਾ ਸੀ, ਇੱਕ ਇਹ ਬਹੁਤ ਹੀ ਵਧੀਆ ਚੀਜ਼ ਲਈ ਹੀ ਸਟਾਰਟ ਕੀਤਾ ਸੀਗਾ ਵੀ ਮੇਰੀਆਂ ਭੈਣਾਂ ਨੂੰ ਜਿਨ੍ਹਾਂ ਨੂੰ ਵੀ ਕੋਈ ਪ੍ਰੋਬਲਮ ਹੁੰਦੀ ਹੈ ਸਕਿਨ ਨੂੰ ਲੈ ਕੇ, ਹਨਾ, ਜਾਂ weight ਨੂੰ ਲੈ ਕੇ, ਤਾਂ ਉਹ ਸਾਰੀਆਂ ਪ੍ਰੋਬਲਮਸ ਮੈਂ ਤੁਹਾਨੂੰ ਉਹਨਾਂ ਦੀ ਜਿੰਨੇ ਵੀ ਮੈਨੂੰ ਨੌਲੇਜ ਆ ਜਿੰਨੀ ਕੁ, ਹਨਾ, ਉਹ ਇਸ ਚੈਨਲ ਦੌਰਾਨ ਤੁਹਾਡੇ ਨਾਲ ਜਿਹੜਾ ਹੈਗਾ ਮੈਂ ਸ਼ੇਅਰ ਕਰਦੀ ਰਹਾਂ। ਤੇ ਪਹਿਲਾਂ ਤਾਂ ਆਪਾਂ ਇੱਕ ਡਾਈਟ ਪਲਾਨ ਦਿੱਤਾ ਸੀਗਾ ਤੁਹਾਨੂੰ ਤੇ ਜਿਹਦਾ ਰਿਜ਼ਲਟ ਮੈਂ ਦੇਖ ਚੁੱਕੀ ਹਾਂ। ਦੋ ਡਾਈਟ ਪਲਾਨ, ਇੱਕ 1 ਡੇ ਵਾਲਾ ਸੀਗਾ ਤੇ ਇੱਕ ਸੀਗਾ 16 ਘੰਟੇ ਵਾਲਾ ਫਾਸਟਿੰਗ ਵਾਲਾ, ਤੇ ਦੋਨਾਂ ਦੇ ਰਿਜ਼ਲਟ ਜ਼ਬਰਦਸਤ ਰਹੇ ਆ। ਤੇ ਮੇਰੇ ਕਿੰਨੇ ਹੀ ਕਲਾਇੰਟਸ ਨੇ ਜਿਨ੍ਹਾਂ ਨੂੰ ਬਹੁਤ ਵਧੀਆ ਰਿਜ਼ਲਟ ਮਿਲੇ ਆ ਤੇ ਉਹਨਾਂ ਨੇ ਮੈਨੂੰ ਹੋਰ ਮੋਟੀਵੇਟ ਕੀਤਾ ਤੇ ਆਪਾਂ ਅੱਗੇ ਹੋਰ ਵੀਡੀਓਜ਼ ਲੈ ਕੇ ਆ ਰਹੇ ਹਾਂ। ਪਰ ਕਾਫੀ ਸਾਰੀਆਂ ਭੈਣਾਂ ਦੇ ਸਵਾਲ ਹੁੰਦੇ ਆ, ਕਿਉਂਕਿ ਕਈਆਂ ਕੁੜੀਆਂ ਨੂੰ ਨਾ ਪੀਸ, ਠੀਕ ਆ, ਜਿਹੜੀ ਹੈਗੀ ਆ ਬਹੁਤ ਜ਼ਿਆਦਾ ਲੇਡੀਜ਼ ਦੇ ਵਿੱਚ ਹੁੰਦੀ ਹੈ ਇਹ ਪ੍ਰੋਬਲਮ, ਤੇ ਇਹਨੂੰ ਆਪਾਂ ਕੋਈ ਤਰੀਕਾ ਹੋਵੇ ਜਿਹਦੇ ਕਾਰਨ ਆਪਾਂ ਇਹ ਖਤਮ ਕਰ ਸਕੀਏ, ਹਨਾ। ਤੇ ਕਿਉਂਕਿ ਇਹਦੇ ਨਾਲ ਜਿਹੜੀਆਂ ਪ੍ਰੋਬਲਮਸ ਕ੍ਰੀਏਟ ਹੁੰਦੀਆਂ ਨੇ ਉਹ ਆਪਾਂ ਸੋਚ ਵੀ ਨਹੀਂ ਸਕਦੇ, ਬਹੁਤ ਜ਼ਿਆਦਾ ਪ੍ਰੋਬਲਮ ਕ੍ਰੀਏਟ ਹੁੰਦੀਆਂ ਨੇ। ਤੇ ਅੱਜ ਦੀ ਵੀਡੀਓ ਦੇ ਵਿੱਚ ਮੇਰਾ ਇਹੀ ਟੌਪਿਕ ਆ, ਕਿਉਂਕਿ ਮੈਨੂੰ ਪਰਸਨਲੀ WhatsApp ਤੇ ਕਾਫੀ ਮੈਸੇਜ ਆ ਚੁੱਕੇ ਸੀ ਇਹਦੇ ਬਾਰੇ ਤੇ ਕਮੈਂਟਸ ਵੀ ਆਏ ਸੀਗੇ PCOD ਬਾਰੇ, ਠੀਕ ਹੈ, ਵੀ ਮੈਮ ਵੀ ਇਹਨੂੰ ਆਪਾਂ ਕਿਵੇਂ ਖਤਮ ਕਰ ਸਕਦੇ ਹਾਂ, ਵੀ ਸਾਨੂੰ ਇਹ ਪ੍ਰੋਬਲਮ ਆ, ਤਾਂ ਕਰਕੇ ਉਹਨਾਂ ਦਾ weight ਨਹੀਂ ਘਟਦਾ ਹੈਗਾ। Weight ਤਾਂ ਘਟਦਾ ਹੀ ਨਹੀਂ ਹੈਗਾ, ਹੋਰ ਵੀ ਕਾਫੀ ਤਰ੍ਹਾਂ ਦੀਆਂ ਪ੍ਰੋਬਲਮਸ ਉਹਨਾਂ ਦੀ ਬਾਡੀ ਦੇ ਵਿੱਚ ਆ ਜਾਂਦੀਆਂ ਨੇ। ਤਾਂ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਅੱਜ ਦੀ ਕਰਦੇ ਹਾਂ ਵੀਡੀਓ ਸਟਾਰਟ। ਹਾਂਜੀ, ਤਾਂ ਅੱਜ ਜਿਹੜੀ ਗੱਲ ਕਰਨੀ ਆ ਆਪਾਂ PCOD ਦੀ, ਠੀਕ ਆ। PCOD ਦੀ ਜਿਹੜੀ ਪ੍ਰੋਬਲਮ ਆ ਉਹ ਔਰਤਾਂ ਦੇ ਵਿੱਚ ਕਾਫੀ ਵੱਧ ਚੁੱਕੀ ਆ। ਤੇ ਇਹਦਾ ਜਿਵੇਂ ਜੇ ਆਪਾਂ ਇਹਦੀ ਫੁੱਲ ਜਿਹੜਾ ਨਾਮ ਦੀ ਗੱਲ ਕਰੀਏ, ਠੀਕ ਆ, PCOD ਦੀ ਪੋਲੀਸਿਸਟਿਕ ਓਵੇਰੀਅਨ ਡਿਸੀਜ਼, ਠੀਕ ਆ, ਜਿਹੜਾ ਕਿ ਹੈਗਾ ਗਾ ਇਹ ਆਪਣੇ ਔਰਤਾਂ ਦੇ ਵਿੱਚ ਬਿਮਾਰੀ ਹੈ ਜਿਹੜੀ ਇਹ ਬਹੁਤ ਜ਼ਿਆਦਾ ਚੱਲ ਰਹੀ ਆ ਹੁਣ, ਠੀਕ ਹੈ। ਤੇ ਇਹ ਹੁੰਦੀ ਕਾਹਦੇ ਆ? ਜਿਵੇਂ ਜੇ ਔਰਤਾਂ ਦੀ ਬਾਡੀ ਦੇ ਵਿੱਚ ਆਪਣੇ ਜਿਹੜੇ ਵੀ ਆਪਣੇ ਹਾਰਮੋਨਸ ਹੁੰਦੇ ਆ ਜਦੋਂ ਇੰਬੈਲੈਂਸ ਹੋ ਜਾਂਦੇ ਆ, ਠੀਕ ਆ, ਤਾਂ ਆਪਾਂ ਨੂੰ ਉਦੋਂ ਇਹ ਜਿਹੜੀ ਸਮੱਸਿਆ ਗੀ ਉਹ ਆਉਂਦੀ ਆ, ਫਿਰ ਸਾਨੂੰ ਇਹ ਪ੍ਰੋਬਲਮ ਦਾ ਸਾਹਮਣਾ ਕਰਨਾ ਪੈਂਦਾ ਗਾ। ਸਾਡੇ ਹਾਰਮੋਨਸ ਇੰਬੈਲੈਂਸ ਹੋ ਜਾਂਦੇ ਹੈਗੇ ਸਾਡੀ ਬਾਡੀ ਦੇ ਵਿੱਚ, ਖਾਸ ਕਰਕੇ ਔਰਤਾਂ ਲੇਡੀਜ਼ ਦੀ ਬਾਡੀ ਦੇ ਵਿੱਚ, ਫਿਰ ਸਾਨੂੰ PCOD ਦੀ ਪ੍ਰੋਬਲਮ ਆਉਂਦੀ ਆ, ਠੀਕ ਹੈ, ਜਿਹੜੀ ਕਿ ਪੋਲੀਸਿਸਟਿਕ ਓਵੇਰੀਅਨ ਡਿਸੀਜ਼ ਆ। ਤੇ ਇਹਦੀ ਵਜ੍ਹਾ ਨਾਲ ਕੀ ਕੀ ਹੁੰਦਾ ਗਾ, ਕਿੱਦਾਂ ਹੁੰਦਾ ਗਾ, ਠੀਕ ਆ, ਕਿਹੜੀਆਂ ਕਿਹੜੀਆਂ ਪ੍ਰੋਬਲਮਸ ਆਉਂਦੀਆਂ ਨੇ, ਉਹ ਸਾਰੀਆਂ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਅੱਜ ਦੱਸੂੰਗੀ। ਜਿਹੜਾ PCOD ਆ ਬਈ, ਇਹ ਵੂਮਨ ਫਰਟੀਲਿਟੀ ਦਾ ਇੱਕ ਮੇਜਰ ਆ ਜਿਹੜਾ ਉਹ ਕਾਰਨ ਬਣ ਚੁੱਕਿਆ। ਮਤਲਬ ਕਿ ਘੱਟੋ ਘੱਟ ਜਿਵੇਂ ਦੇਖਿਆ ਜਾਵੇ ਤਾਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਵੀ ਕਾਫੀ ਸਾਰੇ ਕਮੈਂਟ ਇੱਦਾਂ ਹੀ ਆਉਂਦੇ ਹੁੰਦੇ ਆ ਵੀ ਦੀਦੀ ਵੀ ਸਾਨੂੰ PCOD ਦੀ ਪ੍ਰੋਬਲਮ ਆ, ਵੀ ਇਹ ਸਹੀ ਕਿਵੇਂ ਹੋ ਸਕਦੀ ਆ।
ਠੀਕ ਹੈ, ਵੀ ਉਹ ਕਿੱਦਾਂ ਅਸੀਂ ਸਹੀ ਕਰ ਸਕਦੇ ਹਾਂ, ਉਹ ਸਹੀ ਕਿਵੇਂ ਹੋਊਗੀ। ਤਾਂ ਅੱਜ ਮੈਂ ਸਪੈਸ਼ਲ ਤੁਹਾਨੂੰ ਇਹੀ ਜਿਹੜੀ ਵੀਡੀਓ ਦੇ ਵਿੱਚ ਆ, ਮੇਰਾ ਮਕਸਦ ਹੀ ਇਹੀ ਆ ਵੀ ਮੈਂ ਤੁਹਾਨੂੰ ਸਾਰੀਆਂ ਚੀਜ਼ਾਂ ਇਹੀ ਦੱਸਣੀਆਂ ਨੇ, ਕਿਉਂ ਇਹਦੇ ਕਰਕੇ ਜਿਹੜੀਆਂ ਆਪਾਂ ਨੂੰ ਪ੍ਰੋਬਲਮਸ ਆਉਂਦੀਆਂ ਨੇ, ਠੀਕ ਆ। ਇੱਕ ਤਾਂ ਮਤਲਬ ਕਿ ਪੀਰੀਅਡਸ ਨੇ ਜਿਹੜੇ, ਠੀਕ ਆ, ਉਹ ਸਹੀ ਟਾਈਮ ਤੇ ਨਹੀਂ ਆਉਂਦੇ ਤੇ ਉੱਪਰ ਨੀਚੇ ਹੋ ਜਾਂਦੇ ਆ। ਕਈ ਵਾਰ ਤਾਂ ਕਾਫੀ ਜ਼ਿਆਦਾ ਟਾਈਮ ਲੰਘ ਜਾਂਦਾ ਗਾ, ਟਾਈਮ ਤੋਂ ਪਹਿਲਾਂ, ਟਾਈਮ ਤੋਂ ਜ਼ਿਆਦਾ, ਠੀਕ ਹੈ, ਇਰਰੈਗੂਲਰ ਪੀਰੀਅਡਸ ਹੋ ਜਾਂਦੇ ਆ, ਠੀਕ ਆ। ਇੱਕ ਇਹਦੇ ਨਾਲ ਬਲੀਡਿੰਗ, ਓਵਰਲੋਡ ਬਲੀਡਿੰਗ, ਠੀਕ ਆ। ਜੇ ਪੀਰੀਅਡਸ ਆਉਂਦੇ ਵੀ ਆ ਤਾਂ ਜਿਹੜੀ ਬਲੀਡਿੰਗ ਹੁੰਦੀ ਆ ਉਹ ਬਹੁਤ ਜ਼ਿਆਦਾ ਹੁੰਦੀ ਆ, ਪੇਨ ਬਹੁਤ ਜ਼ਿਆਦਾ ਹੁੰਦਾ, ਠੀਕ ਆ, ਝੱਲਿਆ ਵੀ ਨਹੀਂ ਜਾਂਦਾ, ਫਲੋ ਆ ਜਿਹੜਾ ਉਹ ਬਹੁਤ ਜ਼ਿਆਦਾ ਓਵਰ ਹੋ ਜਾਂਦਾ, ਠੀਕ ਆ। ਕਿ ਇਹਦੇ ਕਾਰਨ ਆ ਨਾ ਜਿਹੜਾ weight ਉਹ ਸਟੱਕ ਹੋ ਜਾਂਦਾ, weight gain ਬਹੁਤ ਹੁੰਦਾ ਗਾ। ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸ ਕੇ ਹਟੀ ਆ, ਹੇਅਰ ਆ ਜਾਂਦੇ ਆ ਫੇਸ ਤੇ, ਠੀਕ ਆ, ਓਵਰਫਲੋ ਬਲੀਡਿੰਗ ਹੁੰਦੀ ਆ ਤੇ ਜਿਹੜੇ ਪੀਰੀਅਡਸ ਨੇ ਉਹ ਰੈਗੂਲਰ ਨਹੀਂ ਰਹਿੰਦੇ, ਠੀਕ ਆ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਆਪਾਂ ਇਸ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਆਪਾਂ ਨੂੰ ਪਤਾ ਵੀ ਜਿਹੜੀ PCOD ਆ ਇਹ ਬਹੁਤ ਵੱਡੀ ਪ੍ਰੋਬਲਮ ਹੋ ਜਾਂਦੀ ਆ, ਠੀਕ ਆ। ਬਟ ਮੈਨੂੰ ਲੱਗਦਾ ਵੀ ਸ਼ਾਇਦ ਆਹ ਵੀਡੀਓ ਤੁਹਾਡੇ ਲਈ ਬਹੁਤ ਬੈਨੀਫਿਟ ਰਹੂਗੀ। ਮੈਨੂੰ ਲੱਗਦਾ ਵੀ 90% ਮੈਂ ਸ਼ੋਰ ਹੈਗੀ ਆ ਵੀ ਇਹ ਵੀਡੀਓ ਨਾਲ ਜਿਹੜਾ ਹੈਗਾ ਗਾ ਤੁਹਾਨੂੰ ਇਸ ਪ੍ਰੋਬਲਮ ਤੋਂ ਛੁਟਕਾਰਾ ਮਿਲ ਸਕਦਾ ਗਾ ਸ਼ਾਇਦ, ਕਿਉਂਕਿ ਕਿਤੇ ਨਾ ਕਿਤੇ ਆਪਾਂ ਕਹਿੰਦੇ ਹੁੰਦੇ ਹਾਂ ਵੀ ਜੇ ਆਪਾਂ ਡਾਕਟਰਾਂ ਦੀ ਵੀ ਸਾਰਿਆਂ ਦੀ ਸਲਾਹ ਲੈ ਲੈਂਦੇ ਹੁੰਦੇ ਹਾਂ, ਪਰ ਕਈ ਵਾਰ ਕੋਈ ਪਤਾ ਨਹੀਂ ਵੀ ਆਪਣਾ ਕਿਹੜਾ ਨੁਸਖਾ ਜਿਹੜਾ ਉਹ ਕੰਮ ਆ ਜੇ, ਠੀਕ ਆ। ਤਾਂ ਹੋ ਸਕਦਾ ਵੀ ਮੇਰੀਆਂ ਕਾਫੀ ਸਾਰੀਆਂ ਭੈਣਾਂ ਨੂੰ ਇਹ ਵਾਲਾ ਨੁਸਖਾ ਜਿਹੜਾ ਉਹ ਕੰਮ ਆ ਜੇ, ਇਹ ਵਾਲਾ ਜਿਹੜਾ ਮੈਂ ਤੁਹਾਨੂੰ ਸਟੈਪ ਦੱਸਣੇ ਆ, ਠੀਕ ਆ, ਉਹ ਤੁਹਾਡੇ ਲਈ ਬੈਨੀਫਿਟ ਹੋਣ, ਹੋ ਸਕਦਾ ਗਾ। ਮੈਂ ਇਹ ਵੀ ਨਹੀਂ ਕਹਿ ਸਕਦੀ, ਠੀਕ ਆ, ਕਿਉਂਕਿ ਨਾ ਮੈਂ ਕੋਈ ਡਾਕਟਰ ਹਾਂ, ਬਟ ਹਾਂ ਜਿੰਨੀ ਕੁ ਮੈਨੂੰ ਨੌਲੇਜ ਹੈਗੀ ਹੈ, ਜਿੰਨਾ ਕੁ ਮੈਨੂੰ ਪਤਾ ਲੱਗਦਾ ਉਨੀ ਕੁ ਮੈਂ ਤੁਹਾਡੇ ਨਾਲ ਸ਼ੇਅਰ ਕਰ ਸਕਦੀ ਹਾਂ। ਕੀ ਪਤਾ ਵੀ ਉਹ ਚੀਜ਼ ਤੁਹਾਨੂੰ ਨਾ ਪਤਾ ਹੋਵੇ ਤਾਂ ਮੇਰੀ ਵੀਡੀਓ ਦੇਖ ਕੇ ਤੁਹਾਨੂੰ ਪਤਾ ਲੱਗ ਜੇ, ਤਾਂ ਤੁਸੀਂ ਉਹ ਪ੍ਰੋਬਲਮ ਤੋਂ ਛੁਟਕਾਰਾ ਪਾ ਸਕੋ। ਬਸ ਮੈਂ ਸਿਰਫ ਤੁਹਾਨੂੰ ਇਹੀ ਕਹਿਣਾ ਚਾਹੂੰਗੀ ਵੀ ਮੈਂ ਇਸ 6 ਸਟੈਪ ਦੱਸਣੇ ਨੇ ਤੁਹਾਨੂੰ, ਠੀਕ ਆ। ਤਾਂ ਮੈਨੂੰ ਉਮੀਦ ਆ ਵੀ ਜੇ 6 ਦੇ 6 ਸਟੈਪ ਤੁਸੀਂ ਸਹੀ ਤਰੀਕੇ ਨਾਲ ਫੋਲੋ ਕਰੋਗੇ ਤਾਂ ਸ਼ਾਇਦ ਤੁਸੀਂ ਹਮੇਸ਼ਾ ਲਈ ਇਹ ਵਾਲੀ ਪ੍ਰੋਬਲਮ ਤੋਂ, PCOS ਤੇ PCOD, ਇਹ ਪ੍ਰੋਬਲਮ ਤੋਂ ਤੁਸੀਂ ਹਮੇਸ਼ਾ ਲਈ ਛੁਟਕਾਰਾ ਪਾ ਲਓਗੇ, ਉਮੀਦ ਆ ਮੈਨੂੰ, ਠੀਕ ਹੈ। ਹਾਲਾਂਕਿ ਬਈ ਮਾਡਰਨ ਸਾਇੰਸ ਕੋਲੇ ਵੀ ਇਸ ਪ੍ਰੋਬਲਮ ਦਾ ਕੋਈ ਹੱਲ ਨਹੀਂ ਹੈਗਾ, ਹਾਲੇ ਤੱਕ ਕੋਈ ਹੱਲ ਹੋਇਆ ਨਹੀਂ, ਪਰ ਸ਼ਾਇਦ ਕਈ ਵਾਰ ਆਪਾਂ ਨੂੰ ਕਿਤਾਬਾਂ ਵਿੱਚ ਲਿਖੀ ਹੋਈ ਚੀਜ਼ ਬਹੁਤ ਸਹਾਇਤਾ ਕਰਦੀ ਹੁੰਦੀ ਆ, ਠੀਕ ਆ। ਤਾਂ ਆਪਾਂ ਉਹ ਚੀਜ਼ ਦੇਖ ਕੇ ਕਈ ਵਾਰ ਆਪਾਂ ਨੂੰ ਮੋਟੀਵੇਸ਼ਨ ਮਿਲਦੀ ਆ, ਠੀਕ ਆ, ਜਾਂ ਥੋੜ੍ਹੀ ਜਿਹੀ ਸਪੋਰਟ ਮਿਲ ਜਾਂਦੀ ਆ ਵੀ ਆਪਾਂ ਉਹ ਚੀਜ਼ ਦੇ ਵਿੱਚੋਂ ਨਿਕਲ ਆਉਣੇ ਆ। ਬਟ ਇਹ ਵੀ ਚੀਜ਼ ਆ ਵੀ ਜਿੱਥੇ ਮਾਡਰਨ ਸਾਇੰਸ ਆ ਜਿਹੜੀ ਉਹ ਫੇਲ ਹੋ ਜੇ ਤਾਂ ਉੱਥੇ ਜਿਹੜੀ ਆਯੁਰਵੈਦਿਕ ਆ, ਹਨਾ, ਉਹ ਜਿਹੜੀ ਆਪਣੇ ਕੰਮ ਆਉਂਦੀ ਆ। ਤਾਂ ਉਹਦੇ ਅਕੋਰਡਿੰਗ ਮੈਂ ਜਿਹੜਾ ਹੈਗਾ ਅੱਜ ਤੁਹਾਡੇ ਨਾਲ ਇੱਕ ਅਜਿਹਾ ਹੀ ਰਸਤਾ ਜਿਹੜਾ ਹੈਗਾ ਗਾ, ਬਿਲਕੁਲ ਸਟ੍ਰੇਟ ਰਸਤਾ ਗਾ, ਉਹ ਸ਼ੇਅਰ ਕਰ ਰਹੀ ਹਾਂ, ਜਿਹਦੇ ਨਾਲ ਤੁਸੀਂ step by step, step by step ਇਹ ਵਾਲੀ ਸਮੱਸਿਆ ਦੇ ਵਿੱਚੋਂ ਬਿਲਕੁਲ ਹੀ ਬਾਹਰ ਨਿਕਲ ਸਕਦੇ ਹੋ।
ਹਾਂਜੀ, ਤਾਂ ਹੁਣ ਆਪਾਂ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ, ਠੀਕ ਆ। PCOD ਦਾ ਜਿਹੜਾ ਪਹਿਲਾ ਕੇਸ ਆ, ਠੀਕ ਆ, ਉਹ ਡਿਟੈਕਟ ਹੋਇਆ ਸੀਗਾ 1935 ਦੇ ਵਿੱਚ। ਜੇ ਆਪਾਂ ਅੱਜ ਗੱਲ ਕਰੀਏ ਤਾਂ ਅੱਜ ਤੁਹਾਨੂੰ ਪਤਾ ਵੀ ਕਰੋੜਾਂ ਹੀ ਮਹਿਲਾਏਂ ਜਿਹੜੀਆਂ ਹੈਗੀਆਂ ਨੇ, ਔਰਤਾਂ ਨੇ, ਲੇਡੀਜ਼ ਨੇ, ਉਹ ਇਹ ਵਾਲੀ ਸਮੱਸਿਆ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਨੇ। ਤੇ ਜਿਹੜਾ ਮੈਂ ਅੱਜ ਤੁਹਾਨੂੰ ਸਟੈਪ ਬਾਏ ਸਟੈਪ ਆ ਅੱਜ ਰਾਹ ਦੱਸਣਾਗਾ, ਠੀਕ ਆ, ਇਹਦੇ ਨਾਲ ਕਾਫੀ ਸਾਰੀਆਂ ਔਰਤਾਂ ਨੂੰ, ਕਾਫੀ ਸਾਰੀਆਂ ਭੈਣਾਂ ਨੂੰ ਇਹ ਸਮੱਸਿਆ ਤੋਂ ਛੁਟਕਾਰਾ ਮਿਲਿਆ ਵੀ ਹੈਗਾ ਗਾ। ਆਪਣੇ ਇੰਡੀਆ ਦੇ ਵਿੱਚ, ਠੀਕ ਆ, ਜੇ ਆਪਾਂ ਗੱਲ ਕਰੀਏ ਤਾਂ ਪੰਜ ਔਰਤਾਂ ਦੇ ਵਿੱਚੋਂ ਇੱਕ ਔਰਤ PCOD ਦੀ ਸ਼ਿਕਾਰ ਹੁੰਦੀ ਹੀ ਹੁੰਦੀ ਆ। ਮਤਲਬ ਪੰਜ ਲੇਡੀਜ਼ ਦੇ ਵਿੱਚੋਂ ਇੱਕ ਲੇਡੀ ਨੂੰ ਜਿਹੜੀ PCOD ਦੀ ਪ੍ਰੋਬਲਮ ਆ, PCOD ਦੀ ਸਮੱਸਿਆ ਗੀ, ਠੀਕ ਹੈ, ਇਹਦੀ ਪਰੇਸ਼ਾਨੀ ਉਹ ਹੁੰਦੀ ਹੀ ਹੁੰਦੀ ਆ। 1940 ਦੇ ਵਿੱਚ ਜਿਹੜੀ PCOD ਦੀ ਪ੍ਰੋਬਲਮ ਸੀ ਉਹ ਬਿਲਕੁਲ ਰੇਅਰ ਸੀ। ਮਤਲਬ 1935 ਦੇ ਵਿੱਚ ਆਪਾਂ ਨੂੰ ਪਹਿਲਾ ਕੇਸ ਆ ਜਿਹੜਾ ਉਹ ਡਿਟੈਕਟ ਹੋਇਆ ਸੀ PCOD the, but 1940 ਦੇ ਵਿੱਚ ਵੀ ਮਤਲਬ ਕਿ ਰੇਅਰ ਜਿਹੇ ਸੀਗੇ, ਕੋਈ ਜ਼ਿਆਦਾ ਨਹੀਂ ਵਧਿਆ ਸੀਗਾ ਜਿਹੜਾ PCOD ਦੀ ਸਮੱਸਿਆ ਸੀ। ਹੁਣ ਦੀ ਗੱਲ ਕਰੀਏ, ਠੀਕ ਆ, ਤਾਂ ਜਿਹੜੀ PCOD ਦੀ ਪ੍ਰੋਬਲਮ ਆ ਇਹ ਬਹੁਤ ਜ਼ਿਆਦਾ ਹੀ ਵੱਧ ਰਹੀ ਆ, ਡੇ ਬਾਈ ਡੇ ਬਹੁਤ ਜ਼ਿਆਦਾ ਵੱਧ ਰਹੀ ਆ। ਹਾਲਾਂਕਿ ਅਨਮੈਰਿਡ ਕੁੜੀਆਂ ਦੇ ਵਿੱਚ ਵੀ PCOD ਦੀ ਪ੍ਰੋਬਲਮ ਆ ਜਿਹੜੀ ਉਹ ਬਹੁਤ ਜ਼ਿਆਦਾ ਪਾਈ ਜਾਂਦੀ ਆ। ਇਹ ਵਾਲੀ ਪ੍ਰੋਬਲਮ ਦਾ ਸਭ ਤੋਂ ਵੱਡਾ ਕਾਰਨ ਆ ਸਾਡਾ ਫਾਸਟ ਮਾਡਰਨ ਲਾਈਫ ਸਟਾਈਲ। ਸਭ ਤੋਂ ਵੱਡਾ ਕਾਰਨ ਆ ਇਹ ਵਾਲੀ ਪ੍ਰੋਬਲਮ ਦਾ। ਤੇ ਇਹ ਜਿਹੜੀ ਗੱਲ ਆ ਇਹ ਡਾਕਟਰ ਵੀ ਮੰਨਦੇ ਆ, ਠੀਕ ਆ, ਵੀ ਸਭ ਤੋਂ ਵੱਡਾ ਕਾਰਨ ਇਹ ਆ। ਤੇ PCOD ਦੀ ਜਿਹੜੀ PCOD disease ਦੀ ਪ੍ਰੋਬਲਮ ਆ, ਠੀਕ ਆ, ਇਹ ਬਹੁਤ ਵੱਡੀ ਪ੍ਰੋਬਲਮ ਆ, ਇਹ ਛੋਟੀ ਪ੍ਰੋਬਲਮ ਨਹੀਂ ਹੈਗੀ, ਇਹ ਡਾਕਟਰਾਂ ਨੇ ਵੀ ਕਿਹਾ ਗਾ। ਜੜ ਚੋਂ ਖਤਮ ਕਰ ਸਕਦੇ ਹਾਂ ਜੇ ਲਾਈਫ ਦੇ ਵਿੱਚ ਥੋੜ੍ਹੇ ਜਿਹੇ ਚੇਂਜ ਲੈ ਆਈਏ। ਜੇ ਆਪਾਂ ਥੋੜ੍ਹੇ ਜਿਹੇ ਚੇਂਜ ਆਪਦੇ ਲਾਈਫ ਸਟਾਈਲ ਦੇ ਵਿੱਚ ਚੇਂਜ ਕਰ ਲਾਂਗੇ, ਥੋੜ੍ਹੇ ਜਿਹੇ ਸਟੈਪ ਅਪਣਾ ਲਾਂਗੇ, ਠੀਕ ਹੈ, ਫੂਡ, ਐਕਸਰਸਾਈਜ਼, ਸਾਰਾ ਰਾਹ ਦੱਸੂੰਗੀ ਆਪਾਂ ਕਿੱਦਾਂ ਕਰਨਾ ਗਾ, ਤਾਂ ਆਪਾਂ ਇਹਨੂੰ ਪਰਮਾਨੈਂਟ ਖਤਮ ਕਰ ਸਕਦੇ ਹਾਂ। ਇਹ ਕੋਈ ਵੱਡੀ, ਕਿਉਂਕਿ ਹਰ ਇੱਕ ਚੀਜ਼ ਦਾ ਹੱਲ ਹੁੰਦਾ ਗਾ। ਹਰ ਇੱਕ ਚੀਜ਼ ਇੱਦਾਂ ਨਹੀਂ ਹੁੰਦੀ ਵੀ ਖਤਮ ਨਹੀਂ ਹੋ ਸਕਦੀ, ਜੜ ਤੋਂ ਖਤਮ ਨਹੀਂ ਹੋ ਸਕਦੀ, ਠੀਕ ਹੈ। ਹਰ ਇੱਕ ਚੀਜ਼ ਦਾ ਹੱਲ ਹੁੰਦਾ, ਜੇ ਆਪਾਂ ਸਹੀ ਰਾਹ ਅਪਣਾਵਾਂਗੇ ਤਾਂ ਆਪਾਂ ਜ਼ਰੂਰ ਕਾਮਯਾਬ ਹੋਵਾਂਗੇ। ਹਾਂਜੀ, ਤਾਂ ਸਭ ਤੋਂ ਆਪਣਾ ਪਹਿਲਾ ਜਿਹੜਾ ਪੁਆਇੰਟ ਹੈਗਾ, ਸੇ ਨੋ ਟੂ ਮੈਡੀਸਨ। ਸਭ ਤੋਂ ਪਹਿਲਾਂ ਤਾਂ ਆਪਾਂ ਮੈਡੀਸਨ ਨੂੰ ਖਤਮ ਕਰਨਾ, ਮੈਡੀਸਨ ਨੂੰ ਤਾਂ ਨਾ ਹੀ ਬੋਲ ਦਿਓ। ਤੁਸੀਂ ਦਵਾਈਆਂ ਲੈਂਦੇ ਹੋ, ਠੀਕ ਹੈ, ਜਿਵੇਂ ਤਾਂ ਆਪਾਂ ਇਹਨੂੰ ਪਰਮਾਨੈਂਟ ਖਤਮ ਕਰ ਸਕਦੇ ਹਾਂ। ਇਹ ਕੋਈ ਵੱਡੀ, ਕਿਉਂਕਿ ਹਰ ਇੱਕ ਚੀਜ਼ ਦਾ ਹੱਲ ਹੁੰਦਾ ਗਾ। ਹਰ ਇੱਕ ਚੀਜ਼ ਇੱਦਾਂ ਨਹੀਂ ਹੁੰਦੀ ਵੀ ਖਤਮ ਨਹੀਂ ਹੋ ਸਕਦੀ, ਜੜ ਤੋਂ ਖਤਮ ਨਹੀਂ ਹੋ ਸਕਦੀ, ਠੀਕ ਹੈ। ਹਰ ਇੱਕ ਚੀਜ਼ ਦਾ ਹੱਲ ਹੁੰਦਾ, ਜੇ ਆਪਾਂ ਸਹੀ ਰਾਹ ਅਪਣਾਵਾਂਗੇ ਤਾਂ ਆਪਾਂ ਜ਼ਰੂਰ ਕਾਮਯਾਬ ਹੋਵਾਂਗੇ। ਹਾਂਜੀ, ਤਾਂ ਸਭ ਤੋਂ ਆਪਣਾ ਪਹਿਲਾ ਜਿਹੜਾ ਪੁਆਇੰਟ ਹੈਗਾ, ਸੇ ਨੋ ਟੂ ਮੈਡੀਸਨ। ਸਭ ਤੋਂ ਪਹਿਲਾਂ ਤਾਂ ਆਪਾਂ ਮੈਡੀਸਨ ਨੂੰ ਖਤਮ ਕਰਨਾ, ਮੈਡੀਸਨ ਨੂੰ ਤਾਂ ਨਾ ਹੀ ਬੋਲ ਦਿਓ ਜੀ। ਜੇ ਤੁਸੀਂ ਦਵਾਈਆਂ ਲੈਂਦੇ ਹੋ, ਠੀਕ ਹੈ, ਜਿਵੇਂ ਹੋ ਗਿਆ ਅਗਰ ਤੁਸੀਂ ਇਹ ਤਿੰਨੇ ਮੈਡੀਸਨ ਆ ਜਿਹੜੀਆਂ ਇਹ ਯੂਜ਼ ਕਰ ਰਹੇ ਹੋ, ਤਾਂ ਤੁਸੀਂ ਆਪਣਾ ਟਾਈਮ ਤੇ ਪੈਸਾ ਦੋਨੋਂ ਚੀਜ਼ਾਂ ਹੀ ਬਰਬਾਦ ਕਰ ਰਹੇ ਹੋ, ਕਿਉਂਕਿ ਇਹ ਮੈਡੀਸਨ ਜਿਹੜੀ ਹੈਗੀ ਆ ਕੁਝ ਕੁ ਹੱਦ ਤੱਕ ਸਿਰਫ PCOD ਦੇ ਜਿਹੜੇ ਸਿੰਪਟਮਸ ਹੁੰਦੇ ਨੇ ਉਹਨਾਂ ਨੂੰ ਹੀ ਕੰਟਰੋਲ ਕਰ ਪਾਉਂਦੀਆਂ ਨੇ, ਜੜ ਤੋਂ ਨਹੀਂ ਖਤਮ ਕਰ ਪਾਉਂਦੀਆਂ। ਤੇ ਜਿਹੜੀਆਂ ਇਹ ਮੈਡੀਸਨ ਆ, ਠੀਕ ਹੈ, ਜਦੋਂ ਜੜ ਤੱਕ ਪਹੁੰਚਦੀ ਹੋਈ ਨਹੀਂ, ਅਸਰ ਹੀ ਨਹੀਂ ਕਰਦੀ, ਤਾਂ ਉਹ ਆਪਾਂ ਨੂੰ ਬਿਮਾਰੀ ਤੋਂ ਛੁਟਕਾਰਾ ਕਿਵੇਂ ਪਾਊਗੀ? ਤੇ ਬਾਕੀ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਇਹਦੇ ਸਾਈਡ ਇਫੈਕਟ ਆ ਜਿਹੜੇ ਉਹ ਬਹੁਤ ਜ਼ਿਆਦਾ ਹੁੰਦੇ ਆ। ਜਿਹੜੀਆਂ ਮੈਡੀਸਨ ਹੁੰਦੀਆਂ ਨੇ ਇਹਦੇ ਬਹੁਤ ਸਾਰੇ ਸਾਈਡ ਇਫੈਕਟ ਹੁੰਦੀਆਂ, ਤਾਂ ਚੰਗੇ ਰਹਾਂਗੇ ਜੇ ਇਹ ਮੈਡੀਸਨਾਂ ਨੂੰ ਆਪਾਂ ਦੂਰ ਰਹੀਏ। ਜੇ ਤੁਸੀਂ PCOD ਦੀ ਪ੍ਰੋਬਲਮ ਨੂੰ ਪਰਮਾਨੈਂਟਲੀ, ਠੀਕ ਹੈ, ਛੁਟਕਾਰਾ ਪਾਉਣਾ ਚਾਹੁੰਦੇ ਹੋ, ਉਹਨੂੰ ਆਪਦੀ ਲਾਈਫ ਦੇ ਵਿੱਚੋਂ ਦੂਰ ਕਰਨਾ ਚਾਹੁੰਦੇ ਹੋ, ਤਾਂ ਸਭ ਤੋਂ ਪਹਿਲਾਂ ਤਾਂ ਤੁਸੀਂ ਮੈਡੀਸਨ ਆ ਜਿਹੜੀ ਉਹ ਅਵੋਇਡ ਕਰ ਦਿਓ। ਤੁਸੀਂ ਸੋਚਦੇ ਹੋਵੋਗੇ ਵੀ ਫਿਰ ਕੀ ਕਰੀਏ, ਠੀਕ ਆ, ਤਾਂ ਫਿਰ ਕਰਨਾ ਕੁਛ ਨਹੀਂ। ਆਯੁਰਵੈਦਿਕ ਦੇ ਅਨੁਸਾਰ ਜੇ ਆਪਣੀ ਸਰੀਰ ਦੇ ਵਿੱਚ PCOD ਦੀ ਪ੍ਰੋਬਲਮ ਆ, ਠੀਕ ਆ, ਹਾਰਮੋਨਸ ਇਨਬੈਲੈਂਸ ਆ, ਉਹਨੂੰ ਬੈਲੈਂਸ ਦੇ ਵਿੱਚ ਲੈ ਕੇ ਆਉਣਾਗਾ, ਤਾਂ ਜ਼ਰੂਰੀ ਨਹੀਂ ਅਸੀਂ ਮੈਡੀਸਿਨ ਹੀ ਖਾਣੀ ਆ। ਅਸੀਂ ਚੰਗਾ ਖਾਣਾ ਖਾ ਕੇ, ਵਧੀਆ ਫੂਡ ਖਾ ਕੇ ਵੀ ਉਹਨੂੰ ਕੰਟਰੋਲ ਦੇ ਵਿੱਚ ਰੱਖ ਸਕਦੇ ਹਾਂ, ਉਹਨੂੰ ਸਹੀ ਪੋਜੀਸ਼ਨ ਦੇ ਵਿੱਚ ਲਿਆ ਸਕਦੇ ਹਾਂ। ਹਾਰਮੋਨਸ ਨੂੰ ਇੰਬੈਲੈਂਸ ਤੋਂ ਬੈਲੈਂਸ ਕਰਨ ਦੇ ਵਿੱਚ ਬਹੁਤ ਹੈਲਪ ਕਰਦਾ ਗਾ ਸਹੀ ਫੂਡ। ਹੁਣ 6th, ਜਿਹੜਾ 6ਵੇਂ ਨੰਬਰ ਤੇ ਮੈਂ ਤੁਹਾਨੂੰ ਕਿਹਾ ਸੀ ਵੀ ਮੈਡੀਸਨ ਆਪਾਂ ਸੇ ਨੋ ਟੂ ਮੈਡੀਸਨ, ਠੀਕ ਆ, ਮੈਡੀਸਨ ਨੂੰ ਆਪਾਂ ਨਾ ਕਹਿਣੀ ਆ। ਜਿਹੜਾ 5th step ਆ, ਠੀਕ ਆ, ਉਹ ਕੀ ਕਰਨਾ? Your food is your medicine, ਵੀ ਆਪਣਾ ਖਾਣਾ ਹੀ ਆਪਣੀ ਅਸਲ ਦਵਾਈ ਆ। ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਬਾਹਰ ਦਾ, ਠੀਕ ਆ, ਪੈਕਟ ਦੇ ਵਿੱਚ ਬੰਦ ਖਾਣਾ ਹੁੰਦਾ, ਮੈਗੀਆਂ ਹੋ ਗਈਆਂ, ਚਾਕਲੇਟਸ ਹੋ ਗਏ, ਬਿਸਕਿਟ ਹੋ ਗਏ, ਠੀਕ ਹੈ, ਜਾਂ ਕੋਈ ਵੀ ਤਲਿਆ ਫਲੀ ਚੀਜ਼ ਹੈ ਜਿਹੜੀ, ਉਹ ਸਭ ਤੋਂ ਪਹਿਲਾਂ ਤਾਂ ਆਪਾਂ ਕੁਝ ਕੁ ਦਿਨ, ਕੁਝ ਕੁ ਸਮੇਂ ਲਈ ਉਹ ਚੀਜ਼ਾਂ ਨੂੰ ਬੰਦ ਕਰਨਾ ਹੋਊਗਾ ਆਪਾਂ ਨੂੰ, ਬਿਲਕੁਲ ਬੰਦ ਕਰ ਦਿਓ। ਬਾਹਰਲਾ ਖਾਣਾ ਬਿਲਕੁਲ ਬੰਦ ਕਰਕੇ, ਠੀਕ ਹੈ, ਕੁਝ ਕੁ ਸਮੇਂ ਲਈ ਜਿਹੜਾ ਘਰ ਦਾ ਖਾਣਾ ਬਣਦਾ ਆਪਣੇ ਸਾਦਾ, ਸਿੱਧਾ ਸਾਦਾ ਜਾਂ ਘਰ ਦਾ ਸਾਦਾ ਖਾਣਾ ਜੋ ਵੀ ਬਣਦਾ ਗਾ, ਉਹਦੇ ਕੰਨੀ ਸਾਨੂੰ ਮੂਵ ਔਨ ਹੋਣਾ ਪਊਗਾ, ਠੀਕ ਆ, ਉਹਦੇ ਕੰਨੀ ਸਵਿਚ ਕਰਨਾ ਪਊਗਾ। ਬਾਹਰਲੇ ਖਾਣੇ ਨੂੰ ਸਵਿਚ ਆਫ ਕਰਕੇ ਸਵਿਚ ਔਨ ਕਰੋ ਘਰ ਦੇ ਖਾਣੇ ਕੰਨੀ। ਸਭ ਤੋਂ ਮੇਨ ਗੱਲ ਪਹਿਲਾਂ ਮੈਂ ਤੁਹਾਨੂੰ ਇਹੀ ਦੱਸਦਾ, ਠੀਕ ਹੈ, ਜੇ ਤੁਸੀਂ ਇਹ ਸਟੈਪ ਹੀ ਫੋਲੋ ਨਹੀਂ ਕਰ ਸਕਦੇ ਤਾਂ ਫਿਰ ਤੁਸੀਂ ਵੀਡੀਓ ਇੱਥੇ ਹੀ ਬੰਦ ਕਰ ਦਿਓ, ਅੱਗੇ ਵੀਡੀਓ ਦੇਖਣ ਦੀ ਕੋਈ ਜ਼ਰੂਰਤ ਨਹੀਂ ਹੈਗੀ, ਕਿਉਂਕਿ ਇਹ ਬੇਸਿਕ ਜਿਹਾ ਸਟੈਪ ਆ, ਇਹ ਆਪਾਂ ਕਰ ਸਕਦੇ ਹਾਂ ਤੇ ਇਹ ਮੇਨ ਸਟੈਪ ਹੈਗਾ ਅੱਜ ਦੇ ਸਟੈਪ ਦੇ ਵਿੱਚ। ਕੋਈ ਔਖਾ ਕੰਮ ਨਹੀਂ ਹੈਗਾ, ਇੱਕ ਹੈਲਦੀ ਪਲੇਟ ਮੈਥਡ ਅਪਣਾ ਲਓ, ਠੀਕ ਆ।
हेल्दी प्लेट मेथड प्रैक्टिस करना है। अगली बार जब आप खाना खाने के लिए बैठें तो अपनी आधी प्लेट फ्रेश सीजनल वेजिटेबल से भर लें।
ਪਹਿਲੀ ਗੱਲ ਤਾਂ ਵੈਜੀਟੇਬਲ ਦੇ ਵਿੱਚ ਫਰੈਸ਼ ਐਂਡ ਰਾਅ ਆ ਜਿਹੜੀਆਂ ਸਬਜ਼ੀਆਂ ਕੱਟ ਲਓ।
1/4 प्लेट में कोई दाल या सब्जी डाल लें और बाकी के 1/4 प्लेट में कॉम्प्लेक्स कार्बोहाइड्रेट्स जैसे कि whole wheat roti, semi brown rice या मिलेट्स।
1 ਐਂਡ 4 ਪਲੇਟ ਆ ਜਿਹੜੀ ਪ੍ਰੋਟੀਨ ਰਿਚ ਫੂਡ ਰੱਖ ਲਓ, ਠੀਕ ਆ, ਕਾਰਬੋਹਾਈਡਰੇਟਸ ਰੱਖ ਲਓ, ਜਿਹਦੇ ਵਿੱਚ ਕੀ ਆ ਰੋਟੀ ਆ ਜੂਗੀ, ਚੌਲ ਆ ਜਾਣਗੇ, ਠੀਕ ਆ, ਖਿਚੜੀ ਆ ਜੂਗੀ।
सबसे पहले सलाद खाएं और उसके बाद पका हुआ खाना खाएं।
ਤਾਂ ਪਹਿਲਾਂ ਤੁਸੀਂ ਕੱਚਾ ਖਾਣਾ ਖਾਣਾ, ਫਿਰ ਤੁਸੀਂ ਪਕਾਇਆ ਹੋਇਆ ਖਾਣਾ।
इतना इजी है।
ਤੇ ਇੱਕ ਚੀਜ਼ ਹੋਰ ਦੱਸ ਦਿੰਦੀ ਆ, ਇੱਕ ਸਪੂਨ ਤੁਸੀਂ ਇਹਦੇ ਵਿੱਚ ਦੇਸੀ।
और हाँ, ध्यान रखें कि एक चम्मच देसी ए
ਹਾਂਜੀ, ਤਾਂ ਇੱਕ ਇਸ ਤੋਂ ਬਾਅਦ ਜਿਹੜਾ ਅਗਲਾ ਸਟੈਪ ਆ, ਜਿਵੇਂ ਹੁਣ ਮੈਂ ਤੁਹਾਨੂੰ ਦੱਸ ਕੇ ਹਟੀ ਹਾਂ ਵੀ ਕੁਛ ਨਹੀਂ, ਕੋਈ ਵੱਡੀ ਚੀਜ਼ ਨਹੀਂ ਕਰਨੀ, ਇੱਕ ਪਲੇਟ ਜਿਹੜੀ ਤਿਆਰ ਕਰਨੀ ਆ ਆਪਦੇ ਵਿੱਚ, ਠੀਕ ਆ, 1/4 ਉਹਦੇ ਵਿੱਚ ਕਾਰਬੋਹਾਈਡਰੇਟਸ ਰੱਖ ਲਏ, 1/4 ਉਹਦੇ ਵਿੱਚ ਪ੍ਰੋਟੀਨ ਰੱਖ ਲਿਆ, ਠੀਕ ਆ, ਤੇ ਆਪਾਂ ਉਹਦੇ ਵਿੱਚ ਸੈਲਡ ਰੱਖ ਲਿਆ। ਸੈਲਡ ਪਹਿਲਾਂ ਖਾਣਾ ਗਾ, ਬਾਕੀ ਚੀਜ਼ਾਂ ਬਾਅਦ 'ਚ ਖਾਣੀਆਂ ਨੇ। ਤੇ ਇੱਕ ਚੀਜ਼ ਲਾਸਟ 'ਤੇ ਮੈਂ ਹੋਰ ਤੁਹਾਨੂੰ ਦੱਸੀ ਆ ਵੀ ਜਿਹੜੀ ਵੀ ਤੁਸੀਂ ਉਹਦੇ ਵਿੱਚ ਦਾਲ ਸਬਜ਼ੀ ਜੋ ਵੀ ਲੈਣੀ ਆ, ਠੀਕ ਆ, ਤਾਂ ਉਹਦੇ ਵਿੱਚ ਤੁਸੀਂ ਇੱਕ ਚਮਚ ਦੇਸੀ ਘਿਓ ਦਾ ਪਾਉਣਾ ਹੀ ਪਾਉਣਾ ਗਾ।
ਖਾਸ ਕਰਕੇ ਜਿਹੜਾ ਘਿਓ ਆ ਬਸ ਉਹ ਗਾਂ ਦਾ ਹੋਣਾ ਚਾਹੀਦਾ, ਦੇਸੀ ਗਾਂ ਦਾ, ਠੀਕ ਆ। ਇੱਕ ਚੀਜ਼ ਹੋਰ, ਤੁਸੀਂ ਸਵੇਰੇ ਬ੍ਰੇਕਫਾਸਟ ਤੋਂ ਅੱਧਾ ਘੰਟਾ ਪਹਿਲਾਂ, ਠੀਕ ਹੈ, ਇੱਕ ਚਮਚ ਜੇ ਦੇਸੀ ਘਿਓ ਦਾ ਲੈਂਦੇ ਹੋ, ਦੇਸੀ ਗਾਂ ਦੇ ਘਿਓ ਦਾ ਇੱਕ ਚਮਚਾ ਲੈਂਦੇ ਹੋ, ਤਾਂ ਇਹ ਵੀ PCOD ਦੀ ਪ੍ਰੋਬਲਮ ਨੂੰ ਬਹੁਤ ਦੂਰ ਰੱਖਦਾ। ਪਰ ਇੱਕ ਚੀਜ਼ ਹਮੇਸ਼ਾ ਧਿਆਨ 'ਚ ਰੱਖਣੀ ਹੈ ਵੀ ਜਿਹੜਾ ਘਿਓ ਆ ਉਹ ਦੇਸੀ ਗਾਂ ਦਾ ਹੀ ਹੋਣਾ ਚਾਹੀਦਾ ਗਾ। ਮਤਲਬ ਜੋ ਵੀ ਮਿਲਕ ਪ੍ਰੋਡਕਟ ਤੁਸੀਂ ਜਿਹੜੇ ਵੀ ਮਿਲਕ ਪ੍ਰੋਡਕਟ ਲੈਣੇ ਆ ਉਹ ਦੇਸੀ ਗਾਂ ਦੇ ਹੀ ਹੋਣੇ ਚਾਹੀਦੇ ਆ, ਕਿਉਂਕਿ ਜਿੰਨੇ ਵੀ ਪੈਕਟ ਵਾਲੀਆਂ ਚੀਜ਼ਾਂ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਉਹਨੂੰ ਬੰਦ ਹੀ ਕਰ ਦਿਓ। ਪੈਕਟ ਵਾਲਾ ਦੁੱਧ ਨਹੀਂ ਚੱਲੂਗਾ, ਦੇਸੀ ਗਾਂ ਦਾ ਦੁੱਧ ਪੀਣਾ ਗਾ, ਠੀਕ ਆ। ਦੇਸੀ ਗਾਂ ਦੇ ਬਣੇ ਹੋਏ ਜਿੰਨੇ ਵੀ ਤੁਸੀਂ ਪੈਕਟ ਵਾਲੀਆਂ ਚੀਜ਼ਾਂ ਤਾਂ ਉਹ ਅਵੋਇਡ ਹੀ ਕਰਨੀਆਂ, ਉਹ ਖਾਣੀਆਂ ਹੀ ਨਹੀਂ ਹੈਗੀਆਂ, ਠੀਕ ਆ। ਘਿਓ ਵੀ ਹੈ ਜਿਹੜਾ ਉਹ ਪੈਕਟ ਵਾਲਾ ਨਹੀਂ, ਦੇਸੀ ਗਾਂ ਦਾ ਘਿਓ ਹੋਣਾ ਚਾਹੀਦਾ ਜੇ ਆਪਾਂ ਨੂੰ ਕਿਤੋਂ ਮਿਲਦਾ ਗਾ। ਉਸ ਤੋਂ ਬਾਅਦ ਜਿਹੜੀ ਵੀ ਤੁਸੀਂ ਚੀਜ਼ ਯੂਜ਼ ਕਰਨੀ ਆ, ਠੀਕ ਆ, ਜਿਵੇਂ ਦਹੀਂ ਹੋ ਗਈ ਅਤੇ ਕਾਫੀ ਸਾਰੀਆਂ ਹੋਰ ਚੀਜ਼ਾਂ, ਮੈਂ ਅੱਗੇ ਤੁਹਾਡੇ ਨਾਲ ਇੱਕ ਕਲਿੱਪ ਸ਼ੇਅਰ ਕਰੂੰਗੀ, ਉਹ ਕਾਫੀ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਤੁਸੀਂ, ਠੀਕ ਆ, ਆਪਦੇ ਖਾਣੇ ਦੇ ਵਿੱਚ ਲੈਣੀਆਂ ਨੇ, ਕਿਉਂਕਿ ਉਹਨਾਂ ਦੇ ਵਿੱਚ ਭਰਪੂਰ ਮਾਤਰਾ ਦੇ ਵਿੱਚ B12 ਹੁੰਦਾ ਗਾ, ਤਾਂ ਉਹ ਵੀ PCOD ਦੀ ਪ੍ਰੋਬਲਮ ਨੂੰ ਖਤਮ ਕਰਨ ਦੇ ਵਿੱਚ ਬਹੁਤ ਮਦਦ ਕਰਦਾ ਗਾ, ਠੀਕ ਆ। ਅਤੇ ਅਗਲੀ ਗੱਲ ਜੇ ਮੈਂ ਤੁਹਾਨੂੰ ਕਹਾਂ ਤਾਂ ਤੁਹਾਨੂੰ ਐਕਸਰਸਾਈਜ਼ ਜਿਹੜੀ ਹੈਗੀ ਆ ਉਹ ਬਹੁਤ ਜ਼ਰੂਰੀ ਹੈ। ਐਕਸਰਸਾਈਜ਼ ਕਰਨੀ ਹੀ ਪਊਗੀ, ਘੱਟੋ ਘੱਟ 20 ਕੁ ਮਿੰਟ ਤਾਂ ਤੁਹਾਨੂੰ ਐਕਸਰਸਾਈਜ਼ ਡੇਲੀ ਕਰਨੀ ਹੀ ਪਊਗੀ, ਫਿਰ ਹੀ ਤੁਸੀਂ ਇਹ ਪ੍ਰੋਬਲਮ ਤੋਂ ਛੁਟਕਾਰਾ ਪਾ ਸਕਦੇ ਹੋ। ਜੇ ਤੁਸੀਂ ਕਹੋਗੇ ਵੀ ਇਹ ਸਾਰਾ ਖਾਣਾ ਪੀਣਾ ਖਾ ਕੇ ਹੀ ਸਹੀ ਹੋ ਜੂ, ਨਹੀਂ, ਤੁਹਾਨੂੰ ਐਕਸਰਸਾਈਜ਼।
फ्रेश दही, पनीर, स्प्राउट्स, इडली या डोसा ओवरीज के लिए बहुत।
ਫਿਰ ਤੁਹਾਡੀ ਡੇਲੀ ਡਾਈਟ ਦੇ ਵਿੱਚ ਸੀਜ਼ਨੇਬਲ ਫਰੂਟ ਆ ਜਿਹੜੇ ਉਹ ਹੋਣੇ ਚਾਹੀਦੇ ਆ। ਜਿਹੜੇ ਵੀ ਫਰੂਟਾਂ ਦਾ ਸੀਜ਼ਨ ਚੱਲ ਰਿਹਾ, ਠੀਕ ਆ, ਉਹ ਫਰੂਟ ਤੁਸੀਂ ਖਾਣੇ ਖਾਣੇ ਆ, ਜਿਵੇਂ ਸੇਬ ਹੋ ਗਿਆ, ਚਾਹੇ ਸੇਬ ਆ, ਠੀਕ ਆ, ਸੇਬ ਖਾਣਾ, ਅਮਰੂਦ, ਜਿਨ੍ਹਾਂ ਦਾ ਵੀ ਸੀਜ਼ਨ ਚੱਲ ਰਿਹਾ ਗਾ ਜਿਹੜੇ ਫਰੂਟਸ ਦਾ, ਉਹ ਤੁਸੀਂ ਲੈਣੇ ਹੀ ਲੈਣੇ ਆ 6 PM ਤੋਂ ਪਹਿਲਾਂ, ਠੀਕ ਹੈ, 6 PM ਤੋਂ ਪਹਿਲਾਂ। ਅਤੇ ਜਿਵੇਂ ਮੈਂ ਤੁਹਾਨੂੰ ਕਿਹਾ 6 ਵਜੇ ਤੋਂ ਪਹਿਲਾਂ ਪਹਿਲਾਂ, ਕਿਉਂਕਿ ਦਿਨ ਦੇ ਵਿੱਚ ਹੀ ਖਾਓ ਜਿੰਨੇ ਵੀ ਫਰੂਟ ਖਾਣੇ ਆ ਤੁਸੀਂ, ਡੇ ਟਾਈਮ ਤੋਂ ਬਾਅਦ 'ਚ ਨਾ ਖਾਇਓ, ਠੀਕ ਹੈ। ਅਤੇ 20 ਮਿੰਟ ਮੈਂ ਤੁਹਾਨੂੰ ਕਿਹਾ ਵੀ ਵਰਕਆਊਟ ਤੁਸੀਂ ਦਿਨ ਦੇ ਵਿੱਚ ਕੱਢਣਾ ਹੀ ਕੱਢਣਾ। ਜੇ ਤੁਸੀਂ 20 ਮਿੰਟ ਵੀ ਵਰਕਆਊਟ ਲਈ ਨਹੀਂ ਕੱਢ ਸਕਦੇ ਤਾਂ I am sorry ਬਾਈ, ਫਿਰ ਤੁਸੀਂ ਇਹ ਪ੍ਰੋਬਲਮ ਤੋਂ ਛੁਟਕਾਰਾ। ਸਭ ਤੋਂ ਪਹਿਲੀ ਚੀਜ਼ ਵੀ ਤੁਹਾਨੂੰ ਸਟਰੈਂਥ ਟ੍ਰੇਨਿੰਗ ਕਰਨੀ ਪਊਗੀ, ਠੀਕ ਹੈ। ਸਟਰੈਂਥ ਵਾਲੀਆਂ ਐਕਸਰਸਾਈਜ਼ਾਂ ਜ਼ਰੂਰ ਕਰੋ, ਜਿਹਦੇ ਨਾਲ ਕੀ ਆਪਣੀ ਓਵਰੀ ਹੈ ਜਿਹੜੀ ਉਹ ਸਟਰੋਂਗ ਹੁੰਦੀ ਹੈ। ਪੇਟ ਦੀ ਐਕਸਰਸਾਈਜ਼ ਵੀ ਜ਼ਰੂਰ ਕਰਿਓ, ਠੀਕ ਹੈ। ਅਤੇ ਤੀਸਰੀ ਐਕਸਰਸਾਈਜ਼ ਹੋ ਗਈ ਬਟਰਫਲਾਈ ਐਕਸਰਸਾਈਜ਼, ਜਿੱਦਾਂ ਆਪਾਂ ਬਟਰਫਲਾਈ ਕਰਦੇ ਹਾਂ ਪੈਰਾਂ ਨਾਲ, ਠੀਕ ਆ, ਉਹ ਇੱਦਾਂ ਨਹੀਂ ਕਰਨਾ, ਉਹਨੂੰ ਹੋਲਡ ਕਰਕੇ ਇਹ ਐਕਸਰਸਾਈਜ਼ ਵੀ ਆਪਾਂ ਕਰ ਸਕਦੇ ਹਾਂ। ਇਹਦੇ ਨਾਲ ਵੀ ਜਿਹੜੀ PCOD ਦੀ ਪ੍ਰੋਬਲਮ ਆ ਉਹ ਬਹੁਤ ਜਲਦੀ ਠੀਕ ਹੁੰਦੀ ਆ। ਫਿਰ ਇਸ ਤੋਂ ਬਾਅਦ ਜਿਹੜਾ ਅਗਲਾ ਪੁਆਇੰਟ ਆ ਗਿਆ ਵੀ ਵਧੀਆ ਸੌਣਾ, ਠੀਕ ਆ। ਅੱਛੀ ਨੀਂਦ ਜਿਹੜੀ ਹੈਗੀ ਆ ਉਹ ਬਹੁਤ ਜ਼ਰੂਰੀ ਹੁੰਦੀ ਆ ਆਪਣੇ ਲਈ, ਲੇਡੀਜ਼ ਲਈ, ਕਿਉਂਕਿ ਜਿਹੜਾ ਪਤਾ ਕੀ ਆ, ਜਿਹੜਾ ਵੀ ਹਾਰਮੋਨਲ ਸਿਸਟਮ ਹੁੰਦਾ ਨਾ, ਉਹ ਆਪਣਾ ਜਿਹੜਾ ਹੁੰਦਾ ਗਾ ਉਹ ਬਹੁਤ ਜ਼ਿਆਦਾ ਸੈਂਸਟਿਵ ਹੁੰਦਾ ਗਾ, ਜਲਦੀ ਕੈਚ ਕਰਦਾ ਗਾ। ਮਤਲਬ ਜੇ ਹਾਰਮੋਨਸ ਇਨਬੈਲੈਂਸ, ਆਪਣੀ ਬਾਡੀ ਹੈ ਜਿਹੜੀ ਉਹ ਜਲਦੀ ਕੈਚ ਕਰਦੀ ਹੈ ਸਾਰੀਆਂ ਚੀਜ਼ਾਂ ਨੂੰ, ਚਾਹੀ ਤਾਂਹੀਓ ਔਰਤ ਦੇ ਵਿੱਚ ਮਰਦਾਂ ਨਾਲੋਂ ਜ਼ਿਆਦਾ ਇਹ ਪ੍ਰੋਬਲਮ ਕ੍ਰੀਏਟ ਹੁੰਦੀ ਹੈ, ਠੀਕ ਹੈ, ਕਿਉਂਕਿ ਆਪਣੀ ਬਾਡੀ ਹੈ ਜਿਹੜੀ ਉਹ ਸੈਂਸਟਿਵ ਬਾਹਲੀ ਹੁੰਦੀ ਹੈ। ਤਾਂ ਆਪਣੀ ਬਾਡੀ ਨੂੰ ਆਰਾਮ ਦੀ ਜ਼ਰੂਰਤ ਬਹੁਤ ਹੁੰਦੀ ਆ, ਮਤਲਬ ਗੁੱਡ ਸਲੀਪ ਦੀ ਜ਼ਰੂਰਤ ਬਹੁਤ ਹੁੰਦੀ ਆ। ਕਿਉਂਕਿ ਜਿਹੜੀ ਵੂਮਨ ਬੋਡੀ ਆ ਨਾ, ਇਹ ਜਲਦੀ ਰਿਐਕਟ ਕਰਦੀ ਆ, ਠੀਕ ਆ। ਹਾਰਮੋਨਸ ਜਿੰਨੇ ਵੀ ਹੁੰਦੇ ਆਪਣੇ ਇੰਬੈਲੈਂਸ ਹੁੰਦੇ ਆ, ਸਿਸਟਮ ਵਿਗੜਦਾ ਗਾ, ਇਹ ਸਾਰੀਆਂ ਚੀਜ਼ਾਂ 'ਤੇ ਜਲਦੀ ਰਿਐਕਟ ਕਰਦੇ। ਜਿਵੇਂ ਆਪਾਂ ਰਾਤ ਨੂੰ ਲੇਟ ਨਾਈਟ ਤੱਕ ਫੋਨ ਦੇਖਣਾ, ਟੀਵੀ ਦੇਖਣਾ, ਠੀਕ ਆ, ਸਹੀ ਟਾਈਮ 'ਤੇ ਸੌਣਾ ਨਹੀਂ, ਸਹੀ ਟਾਈਮ 'ਤੇ ਉੱਠਣਾ ਨਹੀਂ, ਠੀਕ ਆ, ਨੀਂਦ ਪੂਰੀ ਨਹੀਂ। ਜਿਵੇਂ 8 ਘੰਟੇ ਦੀ ਨੀਂਦ ਜ਼ਰੂਰੀ ਆ, ਤਾਂ ਆਪਾਂ ਸਿਰਫ 4 ਘੰਟੇ ਸੌਂਦੇ ਹਾਂ। ਡਿਸਟਰਬੈਂਸ, ਜਿੰਨੀ ਵੀ ਡਿਸਟਰਬੈਂਸ ਕ੍ਰੀਏਟ ਹੁੰਦੀ ਆ, ਇਹਦੇ ਨਾਲ ਆ ਜਿਹੜਾ ਆਪਣੇ ਹਾਰਮੋਨਸ ਨੇ ਉਹ ਇੰਬੈਲੈਂਸ ਹੋ ਜਾਂਦੇ ਆ, ਫਿਰ ਹੀ ਆਪਾਂ ਨੂੰ PCOD ਦੀ ਪ੍ਰੋਬਲਮ ਆਉਂਦੀ ਆ। ਤਾਂ ਆਪਾਂ ਨੂੰ ਚੰਗੀ ਨੀਂਦ ਬਹੁਤ ਜ਼ਰੂਰੀ ਆ, ਕਿਉਂਕਿ ਜੇ ਆਪਣੀ ਬਾਡੀ ਰਿਲੈਕਸ ਹੋਊਗੀ, ਆਪਾਂ ਸਹੀ ਢੰਗ ਨਾਲ ਸੌਵਾਂਗੇ, ਠੀਕ ਆ, ਤਾਂ ਬਾਡੀ ਨੂੰ ਨਿਊਟ੍ਰੀਸ਼ਨ ਵੀ ਹੈ ਜਿਹੜਾ ਉਹ ਜ਼ਿਆਦਾ ਮਿਲਦਾ ਗਾ, ਠੀਕ ਆ। ਤਾਂ ਕੋਸ਼ਿਸ਼ ਕਰੋ ਵੀ ਤੁਸੀਂ ਸੇਮ ਟਾਈਮ ਜੇ ਸੌਣ ਜਾਂਦੇ ਹੋ ਤਾਂ ਸਵੇਰੇ ਸੇਮ ਟਾਈਮ ਹੀ ਉੱਠੋ। ਜੇ ਤੁਸੀਂ ਅੱਜ ਰਾਤ ਨੂੰ 10 ਵਜੇ ਸੁੱਤੇ ਹੋ ਤਾਂ ਸਵੇਰੇ ਜੇ 6 ਵਜੇ ਉੱਠੇ ਹੋ ਤਾਂ ਡੇਲੀ 6 ਵਜੇ ਹੀ ਉੱਠੋ ਅਤੇ 10 ਵਜੇ ਹੀ ਸੋਵੋ। ਕੋਸ਼ਿਸ਼ ਕਰੋ ਵੀ ਤੁਹਾਡਾ ਜਿਹੜਾ ਸੌਣ ਵਾਲਾ ਸਿਸਟਮ ਆ ਉਹ ਬਿਲਕੁਲ ਸਹੀ ਹੋਵੇ। ਵੈਸੇ ਜੇ ਦੇਖਿਆ ਜਾਵੇ ਤਾਂ ਠੀਕ ਆ, ਜੇ ਚਲੋ ਆਪਾਂ ਨੂੰ ਬੇਬੀਜ਼ ਨਾਲ ਬਹੁਤ ਪ੍ਰੋਬਲਮ ਆਉਂਦੀ ਹੈ, ਕਿਉਂਕਿ ਤੁਸੀਂ ਇੱਕ ਚੀਜ਼ ਦੇਖੀ ਹੈ ਵੀ ਪ੍ਰੈਗਨੈਂਸੀ ਤੋਂ ਬਾਅਦ ਜਦੋਂ ਆਪਾਂ ਮਦਰ ਦੀ ਇਹਦੇ ਵਿੱਚ ਆਉਂਦੇ ਆ, ਹੈ ਨਾ, ਆਪਣੀ ਮਦਰ ਵਾਲੀ ਲਾਈਫ ਸਟਾਰਟ ਹੁੰਦੀ ਆ ਇੱਕ ਨੋਰਮਲ ਲੇਡੀ ਤੋਂ, ਹੈ ਨਾ, ਤਾਂ ਆਪਣੇ ਹਾਰਮੋਨ ਇੰਬੈਲੈਂਸ ਜ਼ਿਆਦਾ ਹੁੰਦੇ ਆ, ਠੀਕ ਹੈ। ਜਿਵੇਂ ਮੈਨੂੰ ਵੀ ਇਹ ਦਿੱਕਤ ਆਈ ਆ, ਇਹ ਪ੍ਰੋਬਲਮ ਆਈ ਆ, ਬਟ ਜ਼ਿਆਦਾ ਨਹੀਂ ਆਈ, ਬਟ ਥੋੜ੍ਹੀ ਜਿਹੀ ਆਈ ਆ। ਤਾਂ ਮੈਂ ਥੋੜ੍ਹਾ ਜਿਹਾ ਕਵਰ ਅਪ ਕਰਨ ਦੀ ਕੋਸ਼ਿਸ਼ ਕੀਤੀ ਆ ਵੀ ਜਿੱਦਾਂ ਜਿਵੇਂ ਹੁਣ ਜੁਝਾਰ ਆ, ਜੁਝਾਰ ਕਈ ਵਾਰ ਉੱਠ ਖੜ੍ਹਦਾ, ਫਿਰ ਮੈਨੂੰ ਉੱਠਣਾ ਪੈਂਦਾ ਗਾ, ਠੀਕ ਆ। ਪ੍ਰੈਗਨੈਂਸੀ ਤੋਂ ਬਾਅਦ ਆਪਾਂ ਨੂੰ ਕਿੰਨੀ ਡਿਸਟਰਬੈਂਸ ਹੁੰਦੀ ਆ, ਆਪਣੇ ਹਾਰਮੋਨਸ ਉਦੋਂ ਜ਼ਿਆਦਾ ਇੰਬੈਲੈਂਸ ਹੁੰਦੇ ਆ, ਹਾਲਾਂਕਿ ਰੈਗੂਲਰ ਲਾਈਫ ਨਾਲੋਂ। ਬਟ ਜਿਹੜੀਆਂ ਕੁੜੀਆਂ, ਠੀਕ ਆ, ਇਹ ਚੀਜ਼ ਕਰ ਸਕਦੀਆਂ ਨੇ, ਜੇ ਤੁਸੀਂ 9 ਵਜੇ ਸੌਂ ਕੇ ਸਵੇਰੇ 6 ਵਜੇ ਉੱਠਦੇ ਹੋ, ਡੇਲੀ ਇਹ ਕਰਦੇ ਹੋ, ਠੀਕ ਆ, ਤਾਂ ਬਹੁਤ ਬੈਨੀਫਿਟ ਹੁੰਦਾ, ਆਪਣੀ ਬੋਡੀ ਨੂੰ ਬਹੁਤ ਫਰਕ ਪੈਂਦਾ। ਤਾਂ ਹੁਣ ਤੱਕ ਆਪਾਂ ਤਿੰਨ ਡਿਸਕਸ਼ਨ ਕੀਤੀਆਂ ਨੇ, ਠੀਕ ਆ। ਤਾਂ ਜਿੰਨੇ ਵੀ ਮੈਂ ਤੁਹਾਨੂੰ ਸਟੈਪ ਦੱਸੇ ਆ, ਜੇ ਇਹ ਆਪਾਂ ਸਟੈਪ ਬਾਏ ਸਟੈਪ ਸਹੀ ਤਰੀਕੇ ਨਾਲ ਫੋਲੋ ਕਰਦੇ ਹਾਂ ਤਾਂ ਤੁਸੀਂ ਦੇਖਿਓ ਜਿਹੜਾ ਤੁਹਾਡਾ ਸਟੱਕ ਹੋਇਆ weight ਆ ਉਹ ਵੀ ਘਟਣ ਲੱਗ ਜੂਗਾ। ਜੇ ਆਪਾਂ ਇਹ ਚੀਜ਼ਾਂ ਕਰਾਂਗੇ ਉਹ ਵੀ ਘਟਣ ਲੱਗ ਜੂਗਾ, weight ਵੀ ਘਟਣ ਲੱਗ ਜੂਗਾ, ਖਾਸ ਕਰਕੇ ਲੋਅਰ ਬੈਲੀ ਫੈਟ ਆ ਜਿਹੜਾ ਉਹ ਜਲਦੀ ਰਿਡਿਊਸ ਹੋਊਗਾ, ਕਿਉਂਕਿ ਜਿਹੜੀ ਆਪਣੀ ਓਵਰੀਜ਼ ਹੁੰਦੀ ਆ, ਠੀਕ ਆ, ਉਹ ਬੈਲੀ ਦੇ ਨੀਚੇ ਤਾਂ ਹੁੰਦੀ ਆ। ਜੇ ਉੱਥੋਂ ਜਿਹੜਾ ਹੈਗਾ ਗਾ ਫੈਟ ਘਟੂਗਾ ਤਾਂ ਓਬਵੀਅਸ ਆ ਵੀ ਆਪਣੀ ਓਵਰੀ ਹੈ, ਠੀਕ ਹੈ, ਜਿਹੜੀ ਉਹ ਸਹੀ ਤਰੀਕੇ ਨਾਲ ਉਹਦੇ ਫੰਕਸ਼ਨ ਆ ਜਿਹੜੇ ਸਹੀ ਤਰੀਕੇ ਨਾਲ ਕੰਮ ਕਰਨਗੇ, ਕਿਉਂਕਿ ਉਹਦੇ ਉੱਪਰ ਜਿਹੜੀ ਫੈਟ ਆ ਉਹ ਘਟੂਗੀ, ਪੇਟ ਵਾਲੀ ਫੈਟ ਘਟੂਗੀ, ਤਾਂ ਓਬਵੀਅਸ ਆ ਵੀ ਉਹ ਵੀ ਸਹੀ ਤਰੀਕੇ ਨਾਲ ਫੰਕਸ਼ਨ ਆ ਜਿਹੜੇ ਉਹਦੇ ਉਹ ਕੰਮ ਕਰਨਗੇ। ਤਾਂ ਉਹਦੇ ਨਾਲ ਜਿਹੜੀ ਆਪਣੀ PCOD ਦੀ ਸਮੱਸਿਆ ਹੈਗੀ ਉਹ ਵੀ ਬਹੁਤ ਘੱਟ ਹੋਊਗੀ। ਤਾਂ ਫੈਟ ਘਟੂਗੀ ਤਾਂ ਆਪਾਂ ਨੂੰ ਵੀ ਪਤਾ ਵੀ ਆਪਣੀ ਓਵਰੀਜ਼ ਆ ਜਿਹੜੀ, ਠੀਕ ਆ, ਉਹਦੇ ਕੀ ਆ, ਉਹਦਾ ਜਿਹੜਾ ਹੈਗਾ ਗਾ ਫਿਰ ਇਸ ਤੋਂ ਬਾਅਦ ਆਪਣਾ ਚੌਥਾ ਸਟੈਪ ਆ, ਠੀਕ ਆ, ਪਲਾਸਟਿਕ ਨੂੰ ਅਵੋਇਡ ਕਰੋ। ਜੋ ਵੀ ਪਲਾਸਟਿਕ ਦੇ ਵਿੱਚ ਤੁਸੀਂ ਚੀਜ਼ਾਂ ਰੱਖਦੇ ਹੋ, ਪਲਾਸਟਿਕ ਬੋਟਲ ਯੂਜ਼ ਕਰਦੇ ਹੋ ਪਾਣੀ ਪੀਣ ਵਾਸਤੇ ਜਾਂ ਪਲਾਸਟਿਕ ਕੱਪ ਯੂਜ਼ ਕਰਦੇ ਹੋ, ਇਹਨਾਂ ਨੂੰ ਬਿਲਕੁਲ ਅਵੋਇਡ ਕਰ ਦਿਓ। ਪਲਾਸਟਿਕ ਵਾਲੀਆਂ ਚੀਜ਼ਾਂ ਨੂੰ ਤਾਂ ਨੋ ਕਹਿ ਦਿਓ। ਕੋਸ਼ਿਸ਼ ਕਰੋ ਵੀ ਪਾਣੀ ਵਾਲੀ ਬੋਤਲ ਵੀ ਤੁਹਾਡੀ ਸਟੀਲ ਦੀ ਹੋਵੇ ਜਾਂ ਕੱਚ ਦੀ ਹੋਵੇ। ਜੇ ਤੁਸੀਂ ਲੰਚ ਬਾਕਸ ਆਪਦਾ ਲੈ ਕੇ ਜਾਂਦੇ ਹੋ, ਬਾਹਰ ਲੈ ਕੇ ਜਾਂਦੇ ਹੋ, ਠੀਕ ਹੈ, ਕਿਤੇ ਬਾਹਰ ਕੰਮ ਕਰਦੇ ਹੋ, ਤਾਂ ਤੁਹਾਡਾ ਜਿਹੜਾ ਖਾਣਾ ਗਾ, ਠੀਕ ਆ, ਉਹ ਤੁਸੀਂ ਆਪਦਾ ਸਟੀਲ ਦੇ ਬਾਕਸ ਦੇ ਵਿੱਚ ਲੈ ਕੇ ਜਾਓ ਅਤੇ ਪਲਾਸਟਿਕ ਦਾ ਡੱਬਾ ਨਾ ਯੂਜ਼ ਕਰੋ। ਇਸ ਤੋਂ ਬਾਅਦ ਜਿਹੜਾ ਲਾਸਟ ਸਟੈਪ ਆਉਂਦਾ, ਠੀਕ ਹੈ, ਕਨੈਕਸ਼ਨ ਵਿਦ ਦਾ ਮੂਨ। ਆਪਾਂ ਮੰਨੀਏ ਚਾਹੇ ਨਾ ਮੰਨੀਏ, ਪਰ ਇੱਕ ਔਰਤ ਦੀ ਬਾਡੀ ਦਾ ਕਨੈਕਸ਼ਨ ਮੂਨ ਨਾਲ ਜ਼ਰੂਰ ਹੁੰਦਾ ਗਾ, ਠੀਕ ਆ। 28 ਦਿਨ ਦਾ ਉਹਦਾ ਰੈਵੋਲਿਊਸ਼ਨ ਸਾਈਕਲ ਹੁੰਦਾ ਅਤੇ 28 ਦਿਨ ਦਾ ਹੀ ਆਪਣਾ, ਤੁਹਾਨੂੰ ਪਤਾ ਵੀ ਸਾਈਕਲ ਹੁੰਦਾ ਗਾ, ਠੀਕ ਆ। ਤਾਂ ਕਿਤੇ ਨਾ ਕਿਤੇ ਇਹ ਕਨੈਕਸ਼ਨ ਹੁੰਦਾ ਹੀ ਹੈਗਾ, ਠੀਕ ਆ। ਜੇ ਮੂਨ ਲਾਈਟ ਆਪਾਂ ਲੈਂਦੇ ਹਾਂ ਤਾਂ ਇਹਦੇ ਨਾਲ ਵੀ ਬਾਡੀ ਦੇ ਵਿੱਚ ਬਹੁਤ ਫਰਕ ਆਉਂਦਾ ਗਾ। ਤਾਂ ਜ਼ਰੂਰ ਤੁਸੀਂ ਇਸ ਚੀਜ਼ ਨੂੰ ਜ਼ਰੂਰ ਅਪਲਾਈ ਕਰਨਾ, ਕਰਕੇ ਦੇਖਿਓ। ਦੇਖੋ, ਮੈਂ ਵੀ ਨਹੀਂ ਸੀ ਮੰਨਦੀ, ਪਰ ਤੁਸੀਂ ਕਰਕੇ ਦੇਖਿਓ, ਫਰਕ ਜ਼ਰੂਰ ਪਊਗਾ। ਜੇ ਆਪਾਂ ਕਰਾਂਗੇ ਹੀ ਨਹੀਂ ਜਿਹੜੀ ਚੀਜ਼, ਫਿਰ ਆਪਾਂ ਨੂੰ ਪਤਾ ਕਿਵੇਂ ਲੱਗੂ ਵੀ ਇਹਦੇ ਨਾਲ ਫਰਕ ਪੈਂਦਾ ਜਾਂ ਨਹੀਂ ਪੈਂਦਾ। ਨਹੀਂ ਮੰਨਦੇ ਹੁੰਦੇ, ਮੈਂ ਵੀ ਨਹੀਂ ਸੀ ਮੰਨਦੀ, ਪਰ ਜਿਹੜੀ ਮੈਂ ਇਹ ਚੀਜ਼ ਦੇਖੀ ਆ, ਠੀਕ ਆ, ਤਾਂ ਉੱਥੋਂ ਹੀ ਉਹੀ ਵੀਡੀਓ ਤੋਂ ਮੈਨੂੰ ਪਤਾ ਲੱਗਿਆ ਸੀਗਾ, ਠੀਕ ਆ, ਬਹੁਤ ਟਾਈਮ ਪਹਿਲਾਂ। ਬਟ ਮੈਂ ਉਹ ਚੀਜ਼ ਪਹਿਲਾਂ ਆਪਦੇ ਆਪ 'ਤੇ ਯੂਜ਼ ਕਰਦੀ ਹੁੰਦੀ ਹਾਂ ਇਹ ਸਾਰੀ ਚੀਜ਼, ਫਿਰ ਮੈਂ ਤੁਹਾਨੂੰ ਦੱਸਦੀ ਹੁੰਦੀ ਹਾਂ। ਇਹ ਚੀਜ਼ ਵੀ ਮੈਂ ਆਪਦੇ ਆਪ 'ਤੇ ਯੂਜ਼ ਕੀਤੀ ਹੈ ਕਿਉਂਕਿ ਮੈਨੂੰ ਇਹ ਪ੍ਰੋਬਲਮ ਆਈ ਸੀਗੀ, ਠੀਕ ਆ, ਤਾਂ ਹੀ ਮੇਰਾ weight ਆ ਜਿਹੜਾ ਉਹ ਘਟਿਆ ਇੰਨੀ ਜਲਦੀ। ਮੈਂ ਜਿੰਨਾ ਵੀ ਆਪਣਾ ਜਲਦੀ, ਠੀਕ ਆ, ਮੈਂ ਕੰਮ ਕਰਨ ਲੱਗ ਗਈ, ਮੇਰੀ ਕੋਈ ਬੈਕ ਪੇਨ ਨਹੀਂ ਹੁੰਦੀ, ਮੈਨੂੰ ਕੋਈ ਕੁਛ ਨਹੀਂ ਹੈ ਨਾ, ਮੇਰੀ ਵਧੀਆ ਬਾਡੀ ਸਟਰੈਂਥ ਵਧੀਆ ਚੱਲ ਰਹੀ ਆ। ਅਤੇ ਆਪਣਾ ਚੰਦਰਮਾ ਨਾਲ ਆਪਣੀ ਬਾਡੀ ਦਾ ਨਾ ਬਹੁਤ ਵੱਡਾ ਕਨੈਕਸ਼ਨ ਹੁੰਦਾ। ਦੇਖੋ, ਚੰਦ ਦਾ 28 ਦਿਨ ਦਾ, ਠੀਕ ਆ, ਰੈਵੋਲਿਊਸ਼ਨ ਸਾਈਕਲ ਹੁੰਦਾ ਗਾ ਅਤੇ ਆਪਣਾ ਔਰਤਾਂ ਦਾ ਆਪਣਾ, ਠੀਕ ਆ, ਔਰਤਾਂ ਦਾ ਮੈਂਸਟਰੁਅਲ ਜਿਹੜਾ ਸਾਈਕਲ ਹੁੰਦਾ ਗਾ 28 ਦਿਨ ਦਾ, ਠੀਕ ਆ, ਅਤੇ ਚੰਦਰਮਾ ਦਾ ਹੁੰਦਾ ਰਿਵੈਲੂਏਸ਼ਨ ਸਾਈਕਲ ਹੁੰਦਾ ਗਾ, ਠੀਕ ਆ। ਅਤੇ ਇਹ ਕੋਈ ਕੋਇਨਸੀਡੈਂਟ ਨਹੀਂ ਹੈਗਾ, 28 ਦਿਨਾਂ ਦਾ ਉਹਦਾ ਵੀ ਸਾਈਕਲ ਹੁੰਦਾ, ਆਪਣਾ ਵੀ ਇੱਕ ਸਾਈਕਲ ਹੁੰਦਾ। ਕਿਉਂਕਿ ਚੰਦਰਮਾ ਦੀ ਜਿਹੜੀ ਮੂਨ ਲਾਈਟ ਆ, ਠੀਕ ਆ, ਜੇ ਆਪਾਂ ਜ਼ਿਆਦਾ ਤੋਂ ਜ਼ਿਆਦਾ ਉਹਦੀ ਲਾਈਟ ਅਬਜ਼ਰਵ ਕਰਦੇ ਹਾਂ, ਕਿਤੇ ਨਾ ਕਿਤੇ ਉਹ ਸਾਡੀ ਜਿਹੜੀ ਹੈਗੀ ਆ ਬਾਡੀ ਨਾਲ ਉਹਦਾ ਕਨੈਕਸ਼ਨ ਹੁੰਦਾ ਗਾ, ਠੀਕ ਆ, ਸਾਡੇ ਹਾਰਮੋਨਸ ਨਾਲ ਵੀ ਕਨੈਕਸ਼ਨ ਹੁੰਦਾ ਗਾ। ਕਿਉਂਕਿ ਕਾਫੀ ਸਾਰੀਆਂ ਜੜੀਆਂ ਬੂਟੀਆਂ ਨੂੰ, ਠੀਕ ਆ, ਇਸਤੇਮਾਲ ਕਰਨ ਤੋਂ ਪਹਿਲਾਂ, ਠੀਕ ਆ, ਮੂਨ ਲਾਈਟ ਉਹਦੇ ਅੰਦਰ ਅਬਜ਼ਰਵ ਕੀਤੀ ਜਾਂਦੀ ਸੀ, ਮਤਲਬ ਉਹਨੂੰ ਚੰਦਰਮਾ ਦੀ ਰੌਸ਼ਨੀ ਦੇ ਵਿੱਚ ਰੱਖਿਆ ਜਾਂਦਾ ਸੀ, ਜਿਹਦੇ ਕਰਕੇ ਮੂਨ ਲਾਈਟ, ਠੀਕ ਆ, ਉਹ ਸਾਰੀਆਂ ਚੀਜ਼ਾਂ ਨੂੰ ਚਾਰਜ ਕਰ ਦਿੰਦੀ ਸੀ। ਤਾਂ ਫਿਰ ਇਸ ਤੋਂ ਬਾਅਦ ਉਹ ਬਾਡੀ ਦੇ ਵਿੱਚ ਵਧੀਆ ਤਰੀਕੇ ਨਾਲ ਕੰਮ ਕਰਦੇ ਸੀ। ਉਸੇ ਤਰੀਕੇ ਨਾਲ ਹੀ ਜੇ ਪੁਰਾਣੇ ਪੁਰਾਣੇ ਬਜ਼ੁਰਗਾਂ ਦੀ ਗੱਲ ਕੀਤੀ ਜਾਵੇ, ਠੀਕ ਹੈ, ਤਾਂ ਜੇ ਆਪਾਂ ਡੇਲੀ ਮੂਨ ਲਾਈਟ ਦੇ ਵਿੱਚ 15 ਮਿੰਟ ਬੈਠਦੇ ਹਾਂ ਤਾਂ ਆਪਾਂ ਨੂੰ, ਠੀਕ ਆ, ਮੂਨ ਲਾਈਟ ਮਿਲਦੀ ਆ, ਆਪਣੀ ਬਾਡੀ ਚਾਰਜ ਹੁੰਦੀ ਹੈ। ਤਾਂ ਜੇ PCOD ਦੀ ਪ੍ਰੋਬਲਮ ਜ਼ਿਆਦਾ ਗੀ ਤਾਂ ਹੌਲੀ ਹੌਲੀ ਆਪਣੇ ਹਾਰਮੋਨਸ ਨੇ ਜਿਹੜੇ ਉਹ ਬੈਲੈਂਸ ਦੇ ਵਿੱਚ ਆਉਣਾ ਸਟਾਰਟ ਹੋ ਜਾਂਦੇ ਆ। ਅਤੇ ਤੁਸੀਂ ਪਾਣੀ ਦੀ ਬੋਤਲ ਕੱਚ ਦੇ ਗਲਾਸ ਵਿੱਚ ਪਾਣੀ ਭਰ ਕੇ ਜਾਂ ਤਾਂਬੇ ਦੇ ਵਿੱਚ ਜਾਂ ਸਟੀਲ ਦੇ ਬਰਤਨ ਦੇ ਵਿੱਚ ਪਾਣੀ ਭਰ ਕੇ ਜੇ ਚੰਦਰਮਾ ਦੀ ਰੌਸ਼ਨੀ ਦੇ ਵਿੱਚ ਰੱਖਦੇ ਹੋ ਤਾਂ ਉਹਦੇ ਵਿੱਚ ਜਿਹੜੀ ਮੂਨ ਲਾਈਟ ਪੈਂਦੀ ਆ, ਠੀਕ ਆ, ਜਿੰਨੇ ਵੀ ਮਤਲਬ ਆਪਾਂ ਕਹੀਏ ਵੀ ਜਿੰਨੇ ਪਾਰਟੀਕਲਸ ਹੁੰਦੇ ਆ, ਉਹ ਪਾਣੀ ਦੇ ਵਿੱਚ ਅਬਜ਼ਰਵ ਹੁੰਦੇ ਆ, ਤਾਂ ਜਦੋਂ ਆਪਾਂ ਉਹ ਪਾਣੀ ਪੀਂਦੇ ਆ, ਠੀਕ ਹੈ, ਤਾਂ ਆਪਣੇ ਅੰਦਰ ਵੀ ਉਹ ਚੀਜ਼ ਜਾਂਦੀ ਹੈ, ਤਾਂ ਆਪਣੀ ਬਾਡੀ ਪਹਿਲਾਂ ਨਾਲੋਂ ਜ਼ਿਆਦਾ ਸਹੀ ਤਰੀਕੇ ਨਾਲ ਵਰਕ ਕਰਨ ਲੱਗਦੀ ਆ। ਜੀ, ਤਾਂ ਲਾਸਟ ਤੇ ਆਪਾਂ ਫਿਰ ਉਹੀ ਸਾਰੀਆਂ ਚੀਜ਼ਾਂ ਦੁਬਾਰੇ ਦੁਹਰਾਵਾਂਗੇ। ਆਹ ਇੱਕ ਇੱਕ ਸਟੈਪ ਤੁਹਾਨੂੰ ਦੱਸਤਾ, ਮੈਡੀਸਨ ਨੂੰ ਨਾ ਬੋਲਾਂਗੇ, ਠੀਕ ਆ, ਫੂਡ ਹੀ ਮੈਡੀਸਨ ਆ। ਪ੍ਰੋਸੈਸਡ ਜਿਹੜਾ ਫੂਡ ਆ ਉਹਨੂੰ ਮਨਾ ਕਰਾਂਗੇ, ਠੀਕ ਆ, ਹੋਮ ਕੁੱਕਡ ਫੂਡ ਖਾਵਾਂਗੇ। ਹੈਲਦੀ ਪਲੇਟ ਮੈਥਡ ਦੱਸਿਆ ਸੀ, ਦੇਸੀ ਘਿਓ ਦਾ ਸੇਵਨ ਕਰਨਾ, ਠੀਕ ਹੈ। ਆਹ ਸਾਰੀਆਂ ਚੀਜ਼ਾਂ ਤੁਹਾਨੂੰ ਜਿਵੇਂ ਦੱਸਿਆ ਗਾ, ਠੀਕ ਹੈ, ਸੀਜ਼ਨਲ ਫਰੂਟ ਹੋ ਗਏ, ਐਕਸਰਸਾਈਜ਼ ਕਰਨੀ, ਸਟਰੈਂਥ ਟ੍ਰੇਨਿੰਗ ਲੈਣੀ ਆ, ਠੀਕ ਆ, ਸਲੀਪ ਵਧੀਆ ਕਰਨਾ, ਸੌਣਾ ਵਧੀਆ ਗਾ, ਠੀਕ ਹੈ, avoid plastic, moonlight for 15 minutes, ਇਹ ਸਾਰੀਆਂ ਚੀਜ਼ਾਂ ਆਪਣੇ ਕੰਮ।
ਹਾਂਜੀ ਭੈਣੋ, ਇਹ ਸੀਗੀ ਸਪੈਸ਼ਲ ਵੀਡੀਓ ਤੁਹਾਡੇ ਲਈ। ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊ ਤੇ ਤੁਹਾਡੇ ਬਹੁਤ ਕੰਮ ਵੀ ਆਊਗੀ। ਤਾਂ ਵੀਡੀਓ ਨੂੰ ਅੱਗੇ ਪਲੀਜ਼ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਜਿਹਨੂੰ ਵੀ ਬੈਨੀਫਿਟ ਹੋਣਾ ਹਨਾ, ਉਹਨੂੰ ਹੋ ਜੇ। ਤੇ ਮਿਲਦੇ ਹਾਂ ਆਪਾਂ ਇਸ ਤੋਂ ਬਾਅਦ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਲੱਗੀ ਤੇ ਨੈਕਸਟ ਵੀਡੀਓ ਕਾਹਦੇ ਤੇ ਲੈ ਕੇ ਆਈਏ ਆਪਾਂ, ਇਹ ਵੀ ਦੱਸਿਓ, ਠੀਕ ਹੈ। ਸਤਿ ਸ਼੍ਰੀ ਅਕਾਲ ਬਾਈ, ਸ਼ੇਅਰ ਜ਼ਰੂਰ ਕਰ ਦਿਓ। Thank you so much.